ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅੰਮ੍ਰਿਤਪਾਲ ਮਹਿਰੋਂ ਦਾ ਬਲਾਤਕਾਰੀ ਦਾ ਦੋਸਤ ਹੈ, ਇਹ ਕਹਿ ਲਈਏ ਟੋਪੀ ਬੱਟ ਭਰਾ, ਉਹ ਮੁਸ:ਲਾ ਹੈ, ਉਹ ਪਾਕਿਸਤਾਨ ਦੇ ਵਿੱਚ ਰਹਿੰਦਾ, ਸਹਿਜ਼ਾਦ ਭੱਟੀ। ਇੰਡੀਆ ਦੇ ਕੁਝ ਲੋਕਾਂ ਨੂੰ ਉਹ ਮੱਤਾਂ ਦੇ ਰਿਹਾ, ਧਮਕੀਆਂ ਦੇ ਰਿਹਾ ਕਿ ਵਧੀਆ ਹੋਇਆ ਅੰਮ੍ਰਿਤਪਾਲ ਨੇ ਉਹ ਕੁੜੀ ਦਾ ਕਤਲ ਕਰਕੇ ਗੰਦਗੀ ਸਾਫ਼ ਕਰਤੀ। ਸ਼ਹਿਜ਼ਾਦ ਭੱਟੀ, ਤੂੰ ਡਾਊਨ ਹੋਵੇਂਗਾ ਆਪਣੇ ਮੁਲਕ ਦਾ। ਇਹ ਵੀਡੀਓ ਤੱਕ ਤੇਰੇ ਤੇਰੇ ਤੱਕ ਪਹੁੰਚ ਜਾਣੀ ਹੈ। ਕੰਨ ਖੋਲ ਕੇ ਨਾ ਬੰਦੇ ਦਾ ਪੁੱਤ ਬਣ ਕੇ ਸੋਫੇ ਤੇ ਬੈਠ ਕੇ ਸੁਣੀ, ਵੱਡੀ ਐਲ ਸੀ ਡੀ ਲਾ ਲਈ, ਮੇਰਾ ਚਿਹਰਾ ਵਧੀਆ ਦਿਸੂ। ਮੈਂ ਜਿਹੜੀ ਗੱਲ ਕਹਿਣ ਲੱਗਾ, ਜਿਹੜਾ ਗੰਦ ਪਾਕਿਸਤਾਨ ਦੇ ਵਿੱਚ ਤੁਹਾਡੇ ਮੁਲਕ ਵਿੱਚ ਹੈ ਉਹ ਸਾਫ਼ ਕਰਤਾ। ਸਭ ਤੋਂ ਵੱਡੀ ਗੱਲ ਕਹਿਣ ਲੱਗਾ, ਕੰਨ ਖੋਲ ਕੇ ਸੁਣ ਲਈ ਜੇ ਬੰਦੇ ਦਾ ਪੁੱਤ ਹੈ, ਜਵਾਬ ਵੀ ਦੇਈ। ਤੁਹਾਡੇ ਦੇਸ਼ ਦਾ ਸਾਬਕਾ ਪ੍ਰਧਾਨ ਮੰਤਰੀ ਜੇਲ੍ਹ ਵਿੱਚ ਹੈ, ਇਮਰਾਨ ਖਾਨ, ਕ੍ਰਿਕਟ ਦਾ ਕੈਪਟਨ ਸੀ, ਖਿਡਾਰੀ ਸੀ ਉਹ, ਪਤਾ ਤੁਹਾਨੂੰ? ਤੇ ਉਹਦੇ ਨਾਲ ਜੇਲ੍ਹ ਵਿੱਚ ਕੀ ਹੋਇਆ? ਤੁਹਾਡੇ ਮੀਡੀਆ ਦੀਆਂ ਖਬਰਾਂ ਨੇ ਕਿ ਉਹਦੇ ਨਾਲ ਸਰੀਰਕ ਸ਼ੋਸ਼ਣ, ਯਾਨੀ ਕਿ ਪੰਜਾਬੀ ਵਿੱਚ ਕਹਿ ਲਈਏ ਬਲਾਤਕਾਰ ਹੋਇਆ। ਕਿਹੜੀ ਗੰਦਗੀ ਦੀ ਗੱਲ ਕਰਦੇ ਹੋ ਤੁਸੀਂ? ਕੋਈ ਹੈ ਜਵਾਬ? ਔਰ ਜਿੰਨਾ ਗੰਦ ਤੁਹਾਡੇ ਪੰਜਾਬੀ ਡਰਾਮਿਆਂ ਵਾਲੇ ਕਮੇਡੀ ਕਲਾਕਾਰ ਪਾ ਰਹੇ ਨੇ, ਜਿੰਨੇ ਡਬਲ ਮੀਨਿੰਗ ਉਹ ਬੋਲ ਰਹੇ ਨੇ, ਜੇ ਨਹੀਂ ਯਕੀਨ ਤਾਂ ਵੀਡੀਓ ਮੈਂ ਭੇਜ ਦੂੰ, ਸੁਣ ਲਈ। ਪਹਿਲਾਂ ਆਪਣੇ ਮੁਲਕ ਦਾ ਗੰਦ ਸਾਫ਼ ਕਰੋ, ਸਾਡੇ ਮੁਲਕ ਦੀ ਗੱਲ ਭਾਰਤ ਦੀ ਬਾਅਦ ਵਿੱਚ ਕਰਿਓ। ਤੂੰ ਸਾਨੂੰ ਕੀ ਮੱਤਾਂ ਦਿੰਨਾ? ਅੱਛਾ, ਉਧਰ ਮੈਂ ਜਾਣਾ ਨਹੀਂ, ਮੈਂ ਕਦੇ ਵੀ ਔਰਤਾਂ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ। ਤੇਰੇ ਕੁਝ ਰਿਸ਼ਤੇਦਾਰ ਨੇ, ਉਹ ਕੁੜੀਆਂ ਦੀਆਂ ਵੀਡੀਓ ਸ਼ਰੇਆਮ ਵਾਇਰਲ ਹੋ ਗਈਆਂ, ਲੋਕਾਂ ਨੇ ਕਰਤੀਆਂ ਕਿ ਆਹ ਸ਼ਹਿਜ਼ਾਦ ਭੱਟੀ ਦੀ ਕੀ ਲੱਗਦੀ ਆ। ਮੈਂ ਨਾਂ ਨਹੀਂ ਲੈਂਦਾ, ਤੂੰ ਦੇ ਰਿਹਾ ਧਮਕੀਆਂ ਬੈਠਾ। ਗੱਲ ਸੁਣੀ ਧਿਆਨ ਦੇ ਨਾਲ, ਇੰਡੀਆ ਦੇ ਨਾਲ ਨਾ ਪੰਗੇ ਨਾ ਲਿਆ ਕਰੋ, ਵਧੀਆ ਰਹੋਗੇ। ਕਿਤੇ ਸਾਡੀ ਆਰਮੀ ਨੂੰ ਦੁਬਾਰਾ ਐਕਸ਼ਨ ਨਾ ਕਰਨਾ ਪਵੇ, ਚਾਰ ਘੰਟੇ ਨਹੀਂ ਟਿਕਣਾ ਤੁਸੀਂ। ਤੁਸੀਂ ਪਹਿਲਾਂ ਲਦੇਨ ਨੂੰ ਰੱਖਿਆ ਸੀ ਘਰ ਜਵਾਈ ਬਣਾ ਕੇ, ਜਦੋਂ ਅਗਲੇ ਨੇ ਮਾਰਿਆ ਨਾ, ਅਮਰੀਕਾ ਤੋਂ ਨੈਟ ਰਾਹੀਂ ਆਨਲਾਈਨ ਦੇਖਿਆ ਸੀ ਗੋਲੀਆਂ ਕਿੱਦਾਂ ਵੱਜਦੀਆਂ ਨੇ। ਖਾਨੇ 'ਚ ਪਊ ਗੱਲ ਕਿ ਦੁਬਾਰਾ ਕਰਨੀ ਪਊ?
ਵੱਡੇ ਬੈਲੀ ਨਾ ਬਣੋ। ਤੁਹਾਡੇ ਮੁਲਕ ਵਿੱਚ ਹਿੰਦੂ ਪਰਿਵਾਰਾਂ ਦੀਆਂ ਕੁੜੀਆਂ ਦੇ ਨਾਲ ਕਿੱਦਾਂ ਧੱਕਾ ਹੋ ਰਿਹਾ, ਤੁਹਾਡੇ ਬੰਦੇ ਇੰਗਲੈਂਡ ਵਿੱਚ ਕਿੱਦਾਂ ਸਰੀਰਕ ਸ਼ੋਸ਼ਣ ਹਿੰਦੂ ਕੁੜੀਆਂ ਦਾ, ਸਿੱਖ ਕੁੜੀਆਂ ਦਾ ਕਰ ਰਹੇ ਨੇ, ਪੈਸੇ ਦੇ ਨਾਲ ਗੁੰਮਰਾਹ ਕਰਕੇ। ਇਹ ਗੰਦਗੀ ਸਾਫ਼ ਕਰ ਸਕਦੇ ਹੋ? ਤੁਹਾਡੀਆਂ ਜਿਹੜੀਆਂ ਬੁਰਕੇ ਵਾਲੀਆਂ ਔਰਤਾਂ ਨੇ, ਉਹ ਕਿੱਦਾਂ ਹੋਟਲਾਂ ਦੇ ਵਿੱਚ ਫੜੀਆਂ ਗਈਆਂ ਸ਼ਰੇਆਮ, ਤੁਹਾਡੇ ਪਾਕਿਸਤਾਨ ਦੇ ਲੀਡਰਾਂ ਦੇ ਨਾਲ ਵੀਡੀਓ ਵਾਇਰਲ ਹੋਈਆਂ ਨੇ। ਉਧਰ ਨੂੰ ਤੁਹਾਡਾ ਮੂੰਹ ਨਹੀਂ ਹੁੰਦਾ ਤੇ ਮੱਤਾਂ ਦੇਣਾ ਤੂੰ ਇੰਡੀਆ ਨੂੰ। ਇਹੋ ਜਿਹੀਆਂ ਧਮਕੀਆਂ ਤੋਂ ਨਾ ਕਦੇ ਕੋਈ ਡਰਦਾ, ਨਾ ਕੋਈ ਡਰੂ। ਆਪਣੀ ਔਕਾਤ ਵਿੱਚ ਰਹੋ। ਸ਼ਰੇਆਮ ਤੁਹਾਡੇ ਬੰਦਿਆਂ ਨੇ ਕਹਿਤਾ ਕਿ ਪਾਕਿਸਤਾਨ ਅੱਤਵਾਦ ਦਾ ਅੱਡਾ ਹੈ, ਉਦੋਂ ਨਹੀਂ ਬੋਲੇ? ਜਾਂ ਫਿਰ ਤੂੰ I S I ਦਾ ਦੱਲਾ ਬਣ ਕੇ ਬੋਲਦਾ ਵੀ ਤੈਨੂੰ ਡਰ ਕੋਈ ਨਹੀਂ? ਇਹ ਦਿਮਾਗ ਵਿੱਚੋਂ ਕੀੜਾ ਕੱਢ ਦੇ, ਆਪਣੇ ਮੁਲਕ ਦੀ ਗੱਲ ਕਰ। ਅਸੀਂ ਆਪਣੇ ਮੁਲਕ ਵਿੱਚ ਹੈਗੇ ਆ ਆਪਣੇ ਮੁਲਕ ਨੂੰ ਠੀਕ ਕਰਨ ਵਾਸਤੇ। ਸਾਡੇ ਮੁਲਕ ਵਿੱਚ ਕਿਸੇ ਦੀ ਔਕਾਤ ਨਹੀਂ ਕੋਈ ਗੰਦਗੀ ਫੈਲਾ ਜਾਊ। ਇਹ ਜਿਹੜੇ ਫੈਲਾਉਣ ਵਾਲੇ ਨੇ ਨਾ, ਤੁਹਾਡੇ ਚਮਚੇ ਨੇ ਮਹਿਰੋਂ ਮੂਹਰੋਂ ਵਰਗੇ। ਪੱਗ ਵੱਟ ਭਰਾ ਤਾਂ ਕਹਿ ਨਹੀਂ ਸਕਦਾ, ਟੋਪੀ ਵਟਾ ਲਿਓ ਜਿਹੜੇ ਕਾਜੀ ਲੈਂਦੇ ਹੁੰਦੇ ਨੇ। ਜਿੱਦਾਂ ਤੂੰ ਮੁੱਛਾਂ ਕਟਾਈਆਂ ਹੋਈਆਂ ਨੇ, ਉਦਾਂ ਅੰਮ੍ਰਿਤਪਾਲ ਮਹਿਰੋਂ ਨੇ ਕਟਾ ਲਈਆਂ ਹੋਣਗੀਆਂ ਜਾਂ ਕਟਾ ਲਊਗਾ। ਉਰਦੂ ਸਿਖਾ ਦਿਓ ਰੀਠੇ ਨਾਲ ਧਰਤੀ ਤੇ ਉਂਗਲਾਂ ਮਾਰ ਮਾਰ ਕੇ, ਜਿਵੇਂ ਤੁਸੀਂ ਸਿੱਖਦੇ ਹੁੰਦੇ ਹੋ। ਸ਼ਰਮ ਹੈ ਮਾੜੀ ਮੋਟੀ? ਅਸੀਂ ਨਹੀਂ ਬੋਲਦੇ, ਇਹਦਾ ਮਤਲਬ ਇਹ ਨਹੀਂ ਵੀ ਤੁਹਾਡੀ ਕਤੀੜ ਕੋਲੋਂ, ਤੁਹਾਡੀ ਲਗੌੜ ਕੋਲੋਂ ਅਸੀਂ ਡਰਦੇ ਹਾਂ। ਮੇਰਾ ਫੋਨ ਸਭ ਨੂੰ ਪਤਾ, ਕਰ ਲਈਂ ਗੱਲ ਜਦੋਂ ਮਰਜ਼ੀ। ਬੰਦੇ ਦਾ ਪੁੱਤ ਬਣਾ ਕੇ ਛੱਡੂ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ। ਮੈਂ ਕਰਕੇ ਨਾ ਫੋਨ ਔਨ ਚੱਕ ਲੈਣਾ ਹੁੰਦਾ, ਕੁੰਡੇ ਕੋਲੇ ਰੱਖ ਦਿੰਦਾ ਵੀ ਆ ਲੱਸੀ ਪਾਈ ਪਈ ਆ, ਲੱਖ ਲਾ। ਸ਼ਾਇਦ ਤੁਹਾਡੇ ਮੁਲਕ ਵਿੱਚ ਉਹ ਲੱਸੀ ਹੈ ਨਹੀਂ, ਸਾਡੇ ਇੰਡੀਆ ਵਿੱਚ ਵਧੀਆ ਨੇ। ਤੁਹਾਡੇ ਤਾਂ ਮੁਲਕ ਵਿੱਚ ਜਾਂ ਤਾਂ ਡਰੱਗ ਹੈ ਜਿਹੜੀ ਇੰਡੀਆ ਭੇਜਦੇ ਹੋ, ਜਾਂ ਪੋਸਤ ਅਫੀਮ ਹੈ ਜਿਹਦੇ ਸਿਰ ਤੇ ਰੋਟੀ ਖਾਂਦੇ ਹੋ ਇੰਡੀਆ ਭੇਜ ਕੇ। ਤੁਹਾਡੀਆਂ ਆਹ ਕਰਤੂਤਾਂ ਨੇ। ਵੱਡਾ ਡੌਨ ਨਾ ਬਣ। ਜਿਹੜੀਆਂ ਪਿਕਚਰਾਂ ਅਮਿਤਾਭ ਬੱਚਨ ਨੇ ਜਾਂ ਸ਼ਾਹਰੁਖ ਖਾਨ ਨੇ ਡੌਨ ਦੀਆਂ ਬਣਾਈਆਂ ਨੇ ਨਾ, ਉਹ ਕਿਰਦਾਰ ਸੀ ਇੱਕ। ਕਿਤੇ ਫਿਲਮਾਂ ਦੇਖ ਕੇ ਇਹ ਨਾ ਕਹੀਂ ਵੀ ਜਿਵੇਂ ਸ਼ਾਹਰੁਖ ਖਾਨ ਜਾਂ ਅਮਿਤਾਭ ਬੱਚਨ ਮਸ਼ਹੂਰ ਹੋ ਗਿਆ ਸੀ ਡੌਨ ਪਿਕਚਰਾਂ ਬਣਾ ਕੇ। ਉਹ ਫਿਲਮਾਂ ਦੀ ਗੱਲ ਫਿਲਮਾਂ 'ਚ ਹੀ ਹੁੰਦੀ ਆ। ਸਾਹਮਣੇ ਜਦੋਂ ਬਗਾਨੇ ਪੁੱਤ ਟੱਕਰਦੇ ਨਾ, ਤੇਰੇ ਵਰਗੇ ਤੋਂ ਇੱਕ ਫੈਰ ਨਹੀਂ ਨਿਕਲਦਾ। ਇਹ ਸੰਤਾਲੀਆਂ ਚੱਕ ਚੱਕ ਕੇ ਫੋਟੋਆਂ ਪਾਉਣੀਆਂ ਬਹੁਤੀ ਵੱਡੀ ਬਹਾਦਰੀ ਨਹੀਂ ਹੁੰਦੀ। ਬੰਦਾ ਬਣ ਕੇ ਰਹਿ, ਆਪਣੀ ਔਕਾਤ ਵਿੱਚ ਰਹਿ, ਤੇ ਨਹੀਂ ਤੇਰੀ ਔਕਾਤ ਚੇਤੇ ਕਰਾਉਣ ਨੂੰ ਸਾਨੂੰ ਘੰਟੇ ਚਾਰ ਨਹੀਂ ਲੱਗਣੇ। ਆਪਣੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਾਲ ਜਾਂ ਸਰਕਾਰ ਨਾਲ ਗੱਲ ਕਰਕੇ ਦੇਖ ਲਈਂ। ਸਮਝ ਆਈ ਗੱਲ? ਦੂਜੀ ਗੱਲ ਕਰਨ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।